ਦੇ ਨਾਲ। ਤੇ ਅੱਜ ਆਪਾਂ ਗੱਲ ਕਰਨੀ ਸੀਗੀ ਜਿਹੜਾ ਕਿ ਹੁਣ ਚੱਲ ਰਿਹਾ ਹੜ੍ਹਾਂ ਦਾ, ਤੇ ਉਹਦੇ ਵਿੱਚ ਬਹੁਤ ਸਾਰੇ ਸ਼ਬਦ ਨੇ ਜਿਹੜੇ ਕਈ ਵਾਰ ਆਪਾਂ ਨੂੰ ਪਤਾ ਨਹੀਂ ਹੁੰਦੇ ਕਿ ਇਹ ਕੀ ਨੇ, ਤੇ ਉਹ ਕੋਸ਼ਿਸ਼ ਕਰਾਂਗੇ ਆਪਾਂ ਜਾਣਨ ਦੀ, ਕਿਉਂਕਿ ਬੱਚਿਆਂ ਨੇ ਜਿਨ੍ਹਾਂ ਨੇ ਅੱਗੇ ਮੱਲਾਂ ਮਾਰਨੀਆਂ ਨੇ, ਵਧਣਾ ਹੈ ਅੱਗੇ ਜ਼ਿੰਦਗੀ ਦੇ ਵਿੱਚ, ਤਾਂ ਉਹਨਾਂ ਨੂੰ ਇਹ ਸਾਰੀਆਂ ਗੱਲਾਂ ਪਤਾ ਹੋਣੀਆਂ ਚਾਹੀਦੀਆਂ ਨੇ। ਇਸ ਕਰਕੇ ਮੈਂ ਵੀ ਕੋਸ਼ਿਸ਼ ਕੀਤੀ ਆ ਕਿ ਆਪਾਂ ਇਸ ਵਿਸ਼ੇ ਤੇ ਗੱਲਬਾਤ ਕਰੀਏ। ਜੇ ਤੁਹਾਨੂੰ ਜਿਹਦੇ ਆਨਸਰ ਪਤਾ ਨੇ ਤਾਂ ਕੋਸ਼ਿਸ਼ ਕਰਿਓ, ਕਿਉਂਕਿ ਜਿਹੜੇ ਨੇੜੇ ਤੇੜੇ ਵੱਸਦੇ ਨੇ ਇਹਨਾਂ ਦੇ, ਤਾਂ ਉਹ ਤਾਂ ਜਾਣਦੇ ਹੀ ਨੇ ਕਿ ਇਹ ਕੀ ਚੀਜ਼ਾਂ ਨੇ, ਠੀਕ ਹੈ ਜੀ। ਦੂਰ ਬੈਠੇ ਹੁਣ ਜਿਹੜੇ ਖਬਰਾਂ ਸੁਣਦੇ ਨੇ, ਉਹਨਾਂ ਨੂੰ ਕਈ ਵਾਰ ਨਹੀਂ ਪਤਾ ਹੁੰਦਾ ਕਿ ਇਹ ਹੈ ਕੀ ਹੈ, ਕਿਊਸਕ ਕੀ ਹੈ, ਧੁੱਸੀ ਬੰਨ੍ਹ ਕੀ ਹੈ, ਕਿਉਂਕਿ ਬਾਰ-ਬਾਰ ਬੋਲੇ ਜਾਂਦੇ ਨੇ ਇਹ ਸ਼ਬਦ ਖਬਰਾਂ ਦੇ ਵਿੱਚ ਜਾਂ ਕਿਤੇ ਵੀ ਜਿੱਥੇ ਵੀ ਆਪਾਂ ਦੇਖਦੇ ਹਾਂ। ਲਾਈਕ ਕਰ ਦਿਓ ਜੀ ਜਿਹੜੇ ਨਾਲ ਜੁੜੇ ਹੋ, ਤੇ ਕਮੈਂਟ ਕਰਕੇ ਦੱਸਿਓ ਜੀ ਜੇ ਤੁਹਾਨੂੰ ਪਤਾ ਹੈ ਕਿ ਧੁੱਸੀ ਬੰਨ੍ਹ ਕੀ ਹੈ। ਫੇਰ ਅੱਗੇ ਆਪਾਂ ਉਹਦੇ ਤੇ ਗੱਲਬਾਤ ਕਰਾਂਗੇ, ਕਿਉਂਕਿ ਇਹ ਚੀਜ਼ਾਂ ਪਤਾ ਹੋਣੀਆਂ ਚਾਹੀਦੀਆਂ ਨੇ। ਬੱਚੇ ਜਿਹੜੇ ਵਿਚਾਰੇ ਹੁਣ ਉੱਥੇ ਹੜ੍ਹਾਂ ਦੇ ਵਿੱਚ ਬੈਠੇ ਨੇ, ਜਿਨ੍ਹਾਂ ਦੀਆਂ ਪਰਿਸਥਿਤੀਆਂ ਸਹੀ ਨਹੀਂ ਹੈਗੀਆਂ, ਤਾਂ ਉਹਨਾਂ ਲਈ ਅੱਗੇ ਵਧਣ ਦੇ ਵਾਸਤੇ ਜਿਹੜਾ ਇੱਕ ਸਾਧਨ ਹੈ ਪੜ੍ਹਾਈ ਹੈ ਉਹ ਜ਼ਿਆਦਾ, ਹਨਾ। ਸਤਿ ਸ੍ਰੀ ਅਕਾਲ ਬੇਟੇ, ਹੋਰ ਕੀ ਹਾਲ ਚਾਲ ਆ? ਕਾਫੀ ਦਿਨ ਬਾਅਦ ਜੁੜੇ ਅੱਜ। ਮੈਂ ਦੋ ਤਿੰਨ ਦਿਨ ਹੋ ਗਏ ਯਾਦ ਕਰਦੀ ਸੀ, ਮੈਂ ਕਿਹਾ ਲਵਪ੍ਰੀਤ ਨਹੀਂ ਹੁਣ ਵੀ ਕਿਸੇ ਦਿਨ ਅਟੈਂਡ ਨਹੀਂ ਕੀਤਾ ਉਹਨੇ। ਜੇ ਧੁੱਸੀ ਬੰਨ੍ਹ ਬਾਰੇ ਤੁਹਾਨੂੰ ਪਤਾ ਹੈ ਤਾਂ ਦੱਸਿਓ, ਕਿਉਂਕਿ ਇਹ ਪ੍ਰਸ਼ਨ ਨੇ ਜਿਹੜੇ ਇਹ ਆਪਣੇ ਮਨ ਦੇ ਵਿੱਚ ਉਪਜਦੇ ਨੇ, ਹਨਾ। ਜੇ ਨਹੀਂ ਜਿਹੜੀ ਚੀਜ਼ ਨਹੀਂ ਪਤਾ ਹੁੰਦੀ ਤਾਂ ਇਹ ਉਪਜਣੇ ਵੀ ਬਹੁਤ ਜ਼ਰੂਰੀ ਨੇ। ਜੇ ਆਪਣੇ ਮਨ ਦੇ ਵਿੱਚ ਆਏਗਾ ਪ੍ਰਸ਼ਨ, ਆਪਾਂ ਉਹਦਾ ਉੱਤਰ ਲੱਭਾਂਗੇ, ਠੀਕ ਹੈ, ਉਹਦੇ 'ਚ ਆਪਣੀ ਜਾਣਕਾਰੀ ਵੱਧ ਜਾਂਦੀ ਹੈ। ਇਹੀ ਤਾਂ ਇਹੀ ਆਪਣੇ ਅੱਗੇ ਵਧਣ ਦੇ ਰਸਤੇ ਨੇ। ਜੇ ਆਪਣੇ 'ਚ ਜਾਣਕਾਰੀ ਜਾਣਨ ਦੀ ਹੋਈ ਨਹੀਂ, ਚਾਹਤ ਹੀ ਨਹੀਂ ਜਾਗੀ, ਫਿਰ ਆਪਾਂ ਲੱਭਣਾ ਵੀ ਨਹੀਂ, ਠੀਕ ਹੈ ਜੀ। ਤੇ ਉਹਨੂੰ ਆਪਾਂ ਉੱਥੇ ਹੀ ਛੱਡ ਦਾਂਗੇ। ਜੇ ਆਪਾਂ ਜਦੋਂ ਆਪਾਂ ਲੱਭਣ ਵੱਲ ਤੁਰ ਪਏ, ਫੇਰ ਕੁਝ ਨਾ ਕੁਝ ਆਪਾਂ ਫਿਰ ਲੱਭਾਂਗੇ ਤੇ ਅੱਗੇ ਉਹ ਆਪਾਂ ਨੂੰ ਯਾਦ ਵੀ ਹੋ ਜਾਂਦਾ ਜਦੋਂ ਆਪਾਂ ਇੱਕ ਦੋ ਵਾਰ ਚੀਜ਼ ਪੜਾਂਗੇ, ਫਿਰ ਆਪਾਂ ਕਿਸੇ ਨੂੰ ਦੱਸਾਂਗੇ। ਹੋਰ ਬੇਟੇ? ਵਧੀਆ ਵਧੀਆ, ਹਾਂ ਬੇਟੇ, ਸਾਰਾ ਕੁਝ ਵਧੀਆ। ਆਨਲਾਈਨ ਕਲਾਸਿਸ ਠੀਕ ਹੈ। ਹੋਰ ਠੀਕ ਹੈ, ਬੱਚਿਆਂ ਦੀ ਪੜ੍ਹਾਈ ਠੀਕ ਚੱਲਦੀ ਹੈ?
ਠੀਕ ਹੈ ਜੀ। ਚਲੋ ਠੀਕ ਹੈ, ਬਸ ਬੱਚਿਆਂ ਵੱਲ ਧਿਆਨ ਦੇਣਾ ਚਾਹੀਦਾ, ਚੰਗੀ ਗੱਲ। ਤੇ ਧੁੱਸੀ ਬੰਨ੍ਹ ਬਾਰੇ ਆਪਾਂ ਜਾਣਾਂਗੇ ਅੱਜ, ਜੇ ਕਿਸੇ ਨੂੰ ਪਤਾ ਤਾਂ ਕਮੈਂਟ ਕਰਕੇ ਦੱਸਿਓ ਜਰੂਰ। ਬਾਕੀ ਫਿਰ ਮੈਂ ਜਿਹੜਾ ਕੀਤਾ ਅੱਜ ਕੋਸ਼ਿਸ਼ ਕੀਤੀ ਹੈ ਕਿ ਪਤਾ ਲੱਗਣਾ ਚਾਹੀਦਾ, ਤਾਂ ਉਹਦੇ ਤੇ ਆਪਾਂ ਕਰਾਂਗੇ। ਹੋ ਸਕਦਾ ਕਿਤੇ ਮੈਂ ਗਲਤ ਹੋਵਾਂ, ਤਾਂ ਮੈਨੂੰ ਠੀਕ ਕਰਕੇ ਜ਼ਰੂਰ ਦੱਸਿਓ, ਠੀਕ ਹੈ ਜੀ। ਕਿਉਂਕਿ ਮੈਂ ਵੀ ਉੱਥੇ ਕਿਤੇ ਨੇੜੇ ਤੇੜੇ ਤਾਂ ਰਹਿੰਦੀ ਨਹੀਂ ਹੈਗੀ ਵੀ ਮੈਨੂੰ ਜ਼ਿਆਦਾ ਪਤਾ, ਮੈਂ ਨਾ ਮੈਂ ਦੇਖਿਆ ਕਦੇ ਧੁੱਸੀ ਬੰਨ੍ਹ। ਕੋਸ਼ਿਸ਼ ਕਰਾਂਗੇ ਹੁਣ ਜੇ ਕਿਤੇ ਚਾਂਸ ਮਿਲਿਆ ਤਾਂ ਜ਼ਰੂਰ ਦੇਖ ਕੇ ਆਵਾਂਗੇ ਤੇ ਫਿਰ ਬਾਕੀਆਂ ਨੂੰ ਵੀ ਦੱਸਾਂਗੇ। ਠੀਕ ਹੈ ਜੀ। ਇਹ ਹੁੰਦਾ ਜਿਹੜਾ ਧੁੱਸੀ ਬੰਨ੍ਹ ਉਹ ਰੱਖਿਆ ਵਾਸਤੇ ਬਣਾਇਆ ਹੁੰਦਾ। ਦਰਿਆ ਨੇ ਜਿਹੜੇ ਇਹ ਕਾਫੀ ਖੁੱਲ੍ਹੀ ਜਗ੍ਹਾ ਦੇ ਵਿੱਚ ਚੱਲਦੇ ਨੇ, ਜਿਵੇਂ ਹੀ ਪਹਾੜਾਂ ਦੇ ਵਿੱਚੋਂ ਪਾਣੀ ਆਉਂਦਾ ਤਾਂ ਇਹ ਪਾਣੀ ਦਾ ਕੋਈ ਪਤਾ ਨਹੀਂ ਹੁੰਦਾ ਕਿੱਧਰ ਨੂੰ ਆਪਣਾ ਰੁੱਖ ਬਣਾ ਲੈਂਦਾ ਉਹ। ਉਹ ਕੀ ਕਾਰਨ ਹੁੰਦਾ, ਜਿਵੇਂ ਹੁਣ ਜਿਹੜਾ ਪਾਣੀ ਦੇ ਨਾਲ ਮਟੀਰੀਅਲ ਬਾਕੀ ਚੀਜ਼ਾਂ ਆਉਂਦੀਆਂ ਨੇ ਰੁੜ ਕੇ, ਉਹ ਦਰਿਆਵਾਂ ਦੇ ਕੰਢਿਆਂ ਦੇ ਉੱਤੇ ਲੱਗਦੀਆਂ ਜਾਂਦੀਆਂ ਨੇ, ਠੀਕ ਹੈ ਜੀ। ਉਹ ਹੁਣ ਕਿੱਧਰਲੇ ਪਾਸੇ ਨੂੰ ਜ਼ਿਆਦਾ ਉੱਚਾ ਹੋ ਗਿਆ, ਪਾਣੀ ਦਾ ਵਹਾਅ ਨੀਵੇਂ ਵਾਲੇ ਪਾਸੇ ਨੂੰ ਤੁਰ ਪੈਂਦਾ। ਤਾਂ ਇਹ ਧੁੱਸੀ ਬੰਨ੍ਹ ਨੇ ਜਿਹੜੇ, ਮੇਰੇ ਖਿਆਲ 'ਚ ਤਾਂ ਇਹ ਵੀ ਜਿਵੇਂ ਸ਼ਹਿਰਾਂ ਜਾਂ ਕਸਬੇ ਜੋ ਵੀ ਜਿੱਥੇ ਵੀ ਰਿਹਾਇਸ਼ੀ ਇਲਾਕੇ ਹੁੰਦੇ ਨੇ ਤਾਂ ਉੱਥੇ ਉਹ ਬਣਾਏ ਜਾਂਦੇ ਨੇ ਇਹ, ਤਾਂ ਜੋ ਉਹ ਪਾਣੀ ਹੈ ਜਿਹੜਾ ਉੱਥੋਂ ਆਪਣਾ ਹੋਰ ਪਾਸੇ ਨੂੰ ਰਸਤਾ ਬਣਾ ਕੇ ਨਿਕਲ ਜਾਵੇ ਤੇ ਜਿਹੜਾ ਉੱਥੇ ਫਸਲਾਂ ਨੇ ਜਾਂ ਕੁਝ ਵੀ ਹੈ ਉੱਥੇ ਵੀ ਨੁਕਸਾਨ ਨਾ ਕਰੇ। ਠੀਕ ਹੈ ਜੀ। ਬਾਕੀ ਜਿਹੜੇ ਨਾਲ ਜੁੜੇ ਹੋ ਕਮੈਂਟ ਕਰਕੇ ਦੱਸਿਓ ਜੀ, ਤੇ ਜੇ ਚੰਗਾ ਲੱਗ ਰਿਹਾ ਤਾਂ ਲਾਈਕ ਕਰ ਦਿਓ ਜੀ, ਚੈਨਲ ਦੇ ਨਾਲ ਜੁੜੇ ਹੋ ਜਿਹੜੇ। ਜੇ ਕਿਤੇ ਮੈਂ ਗਲਤ ਹੋਵਾਂ ਤਾਂ ਮੈਨੂੰ ਦੱਸ ਦਿਓ, ਠੀਕ ਹੈ ਜੀ। ਤੇ ਇਹ ਬਣੇ ਕਦੋਂ ਸੀਗੇ ਦੱਸ ਸਕਦਾ ਜੀ ਕੋਈ? ਧੁੱਸੀ ਬੰਨ੍ਹ ਦਰਿਆਵਾਂ ਦੇ ਉੱਪਰ ਕਦੋਂ ਬਣਾਏ ਗਏ ਸੀਗੇ? ਜੇ ਕਿਸੇ ਨੂੰ ਪਤਾ ਤਾਂ ਦੱਸਿਓ ਜੀ ਜ਼ਰੂਰ ਚੈਟ ਕਰਕੇ, ਤੇ ਫੇਰ ਆਪਾਂ ਦੇਖਦੇ ਹਾਂ, ਅੱਗੇ ਚੱਲਦੇ ਹਾਂ। ਠੀਕ ਹੈ ਜੀ। ਇਹ ਪੰਦਰਾਂ ਪੰਦਰਾਂ ਫੁੱਟ ਉੱਚੀਆਂ ਕੰਧਾਂ ਨੇ ਬਣੀਆਂ ਹੋਈਆਂ ਜਿਹੜੇ ਧੁੱਸੀ ਬੰਨ੍ਹ ਨੇ। ਜਿਹੜੀ ਆਮ ਆਪਣੀ ਬੰਦੇ ਦੀ ਹਾਈਟ ਹੈ ਉਹ ਸਾਢੇ ਪੰਜ ਛੇ, ਬਹੁਤਾ ਲੰਬਾ ਹੁੰਦਾ ਕੋਈ ਛੇ ਫੁੱਟ ਤੱਕ ਹੁੰਦਾ, ਠੀਕ ਹੈ ਜੀ। ਤੇ ਜ਼ਿਆਦੇ ਜਿਹੜੇ ਉਹ ਨੇ ਇਹ ਨੇ ਜਿਹੜੇ ਫਿਰ ਉੱਚੇ ਬਣੇ ਹੋਏ ਨੇ ਵੀ ਜਿਹੜੇ ਉੱਥੇ ਸ਼ਹਿਰਾਂ ਕਸਬਿਆਂ ਦੇ ਵਿੱਚ ਪਾਣੀ ਖੇਤਾਂ ਦੇ ਵਿੱਚ ਨਾ ਜਾਵੇ, ਜਿਹਦੇ ਕਰਕੇ ਸੱਠ ਸੱਤਰ ਸੱਠ ਸੱਤਰ ਮਤਲਬ ਕਿ ਉੱਨੀ ਸੌ ਸੱਠ ਸੱਤਰ ਦੇ ਵਿੱਚ, ਹਾਂ ਇਹ ਉੱਨੀ ਸੌ ਸੱਠ ਸੱਤਰ ਦੇ ਵਿੱਚ ਬਣਾਏ ਗਏ ਸੀਗੇ, ਠੀਕ ਹੈ ਜੀ। ਤੇ ਇਹਦਾ ਸਰਕਾਰਾਂ ਦਾ ਕੀ ਕੰਮ ਹੁੰਦਾ ਕਿ ਇਹ ਜਿਹੜੇ ਬੰਨ੍ਹ ਬਣਾਏ ਗਏ ਹੁੰਦੇ ਨੇ ਇਹਨਾਂ ਨੂੰ ਮਜ਼ਬੂਤ ਕਰਨਾ।
ਕਿਉਂਕਿ ਜਿਹੜਾ ਪੰਜਾਬ ਹੈ, ਇਹ ਵਸਿਆ ਸਰਹੱਦੀ ਹੈਗਾ ਆਪਣਾ ਇਲਾਕਾ ਜਿਹੜਾ, ਤੇ ਇਹਦੇ ਵਿੱਚ ਤਿੰਨ ਢਾਈ ਦਰਿਆ ਰਹਿ ਗਏ ਹੁਣ ਤਾਂ ਵੈਸੇ। ਪਹਿਲਾਂ ਪੂਰਾ ਪਾਕਿਸਤਾਨ ਵਾਲਾ ਪੰਜਾਬ ਵਿੱਚ ਲਾਈਏ ਤਾਂ ਪੰਜ ਸੀਗੇ, ਠੀਕ ਹੈ ਜੀ, ਉਹ ਤੋਂ ਪਹਿਲਾਂ ਸੱਤ ਸੀਗੇ। ਤੇ ਹੁਣ ਆਪਣੇ ਜਿਹੜੇ ਦਰਿਆ ਨੇ ਜਿਨ੍ਹਾਂ ਦੇ ਉੱਤੇ ਧੁੱਸੀ ਬੰਨ੍ਹ ਬਣੇ ਹੋਏ ਨੇ, ਇੱਕ ਤਾਂ ਬਿਆਸ ਹੈ ਜੀ, ਇੱਕ ਸਤਲੁਜ ਹੈ ਤੇ ਇੱਕ ਰਾਵੀ ਹੈ। ਤੇ ਇਹ ਰੱਖਿਆ ਕਰਨ ਵਾਸਤੇ ਬਣਾਏ ਹੋਏ ਨੇ ਤੇ ਉੱਨੀ ਸੌ ਸੱਠ ਸੱਤਰ ਦੇ ਵਿੱਚ ਬਣਾਏ ਸੀ। ਉਹ ਤੋਂ ਬਾਅਦ ਅਗਲੀਆਂ ਸਰਕਾਰਾਂ ਦਾ ਜਿਹੜਾ ਹੁੰਦਾ ਕੰਮ, ਉਹ ਕਿਸੇ ਕਿਤੇ ਨਾ ਕਿਤੇ ਘਾਟ ਰਹਿ ਗਈ ਹੈ, ਨਹੀਂ ਕੀਤਾ ਹੈਗਾ। ਤਾਂ ਹੁਣ ਬਹੁਤ ਸਾਰੀਆਂ ਜਿਹੜੀਆਂ ਜਥੇਬੰਦੀਆਂ ਨੇ, ਬਹੁਤ ਲੋਕਾਂ ਨੇ ਸੇਵਾ ਕੀਤੀ ਹੈ ਤੇ ਆਪਣੇ ਆਪ ਉਹਨਾਂ ਨੇ ਫਿਰ ਮਜ਼ਬੂਤ ਕੀਤੇ ਨੇ। ਜਿੱਥੇ ਨਹੀਂ ਬਚਾਅ ਹੋ ਸਕਿਆ, ਨੁਕਸਾਨ ਬਹੁਤ ਹੋਇਆ ਉੱਥੇ, ਉਹਨਾਂ ਲੋਕਾਂ ਨੂੰ ਪਰਮਾਤਮਾ ਸਮਰੱਥਾ ਦੇਵੇ। ਤੇ ਜਿਹੜੇ ਉੱਥੇ ਕੰਮ ਕਰ ਰਹੇ ਨੇ, ਉਹਨਾਂ ਦੀ ਸਹਾਇਤਾ ਕਰਦੇ ਨੇ, ਲਿਜਾ ਕੇ ਸਹਾਇਤਾ ਸੇਵਾ ਕਰਦੇ ਨੇ, ਉਹਨਾਂ ਨੂੰ ਵੀ ਪਰਮਾਤਮਾ ਬਹੁਤ ਸਾਰੀ ਸਮਰੱਥਾ ਬਖਸ਼ੇ ਤੇ ਮੁੜ ਤੋਂ ਖੜੇ ਹੋਣ ਇਹ ਸਾਰੇ। ਹੁੰਦੇ ਆਏ ਨੇ ਪੰਜਾਬੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਨਾ ਖੜੇ ਹੋਣ। ਜੰਗਾਂ ਯੁੱਧਾਂ ਤੋਂ ਬਾਅਦ ਵੀ ਉੱਠਦੇ ਰਹੇ ਨੇ ਤੇ ਇਹ ਪਾਣੀਆਂ ਤੋਂ ਬਾਅਦ ਵੀ ਉੱਠਦੇ ਰਹੇ ਨੇ। ਪਹਿਲਾਂ ਅਠਾਸੀ ਦਾ ਸੀਗਾ, ਉਹ ਤੋਂ ਬਾਅਦ ਫਿਰ ਅਲੱਗ-ਅਲੱਗ ਹੁੰਦਾ ਹੀ ਰਹਿੰਦਾ ਇਹ। ਠੀਕ ਹੈ ਜੀ। ਆਂਟੀ, ਛੁੱਟੀਆਂ ਸਕੂਲਾਂ 'ਚ ਨਹੀਂ ਬੇਟੇ, ਸਰਹੱਦੀ ਇਲਾਕਿਆਂ ਦੇ ਵਿੱਚ ਵੱਧ ਸਕਦੀਆਂ ਨੇ ਜਿੱਥੇ ਪ੍ਰੋਬਲਮ ਹੈ, ਬੱਸਾਂ ਵਗੈਰਾ ਵੈਨਾਂ ਨਹੀਂ ਜਾਂਦੀਆਂ ਹੈਗੀਆਂ। ਬਾਕੀ ਅਰਦਾਸ ਕਰੋ ਕਿ ਨਾ ਵਧਣ। ਛੁੱਟੀਆਂ ਛੁੱਟੀਆਂ ਦਾ ਬੱਚੇ ਤੁਹਾਡਾ ਹੀ ਨੁਕਸਾਨ ਹੈ। ਜਿੱਥੇ ਕੋਈ ਹੁਣ ਪ੍ਰੋਬਲਮ ਹੈ, ਸਕੂਲਾਂ ਦੇ ਵਿੱਚ ਸਫਾਈ ਹੋਣੀ ਹੈ, ਪਾਣੀ ਵੜਿਆ ਜਿੱਥੇ ਹੈ ਨਾ, ਉੱਥੇ ਤਾਂ ਵਧਣਗੀਆਂ ਹੀ, ਉਹ ਤਾਂ ਉਹ ਜਦ ਤੱਕ ਨਹੀਂ ਸਹੀ ਅਰੇਂਜ ਹੋ ਜਾਂਦਾ। ਪਰ ਜਿਹੜੇ ਉੱਥੇ ਵੀ ਉਹਨਾਂ ਸਕੂਲਾਂ ਦੇ ਵਿੱਚ ਵੀ ਬੱਚੇ ਪੜ੍ਹਦੇ ਨੇ, ਤਾਂ ਉਹਨਾਂ ਨੂੰ ਤਾਂ ਇਹ ਅਰਦਾਸ ਕਰਨੀ ਚਾਹੀਦੀ ਹੈ ਕਿ ਛੇਤੀ ਛੇਤੀ ਸਾਰਾ ਕੰਮ ਸੈੱਟ ਹੋ ਜਾਵੇ ਤੇ ਉਹਨਾਂ ਨੂੰ ਆਪਣੀਆਂ ਔਨਲਾਈਨ ਕਲਾਸਿਸ ਲਾਉਣੀਆਂ ਚਾਹੀਦੀਆਂ ਨੇ। ਠੀਕ ਹੈ ਜੀ। ਤੇ ਜਿਹੜੇ ਸੇਵਾ ਕਰਦੇ ਨੇ ਉਹਨਾਂ ਲਈ ਵੀ ਮੈਂ ਕਹਿਣਾ ਚਾਹੁੰਦੀ ਹਾਂ ਕਿ ਸੇਵਾ ਜਿਹੜੀ ਇਹ ਪੰਜਾਬੀਆਂ ਦੇ ਹੱਥ ਜਿੰਮੇ ਆਈ ਹੈ, ਵਧੀਆ ਸੇਵਾ ਨਿਭਾਉਂਦੇ ਨੇ ਸਾਰੀ। ਪਰ ਜਿਹੜੀ ਸੇਵਾ, ਕੌਣ ਕੀ ਸੇਵਾ ਕਰ ਸਕਦਾ, ਉਸ ਹਿਸਾਬ ਨਾਲ ਕਰੀਏ ਜੇ ਆਪਾਂ, ਤਾਂ ਫਿਰ ਇਹਨਾਂ ਨੂੰ ਛੇਤੀ ਸਮੇਂ ਸਿਰ ਨਾ ਆਪਾਂ ਇਹਨਾਂ ਨੂੰ ਪੈਰਾਂ ਸਿਰ ਲੈ ਆਵਾਂਗੇ। ਠੀਕ ਹੈ ਜੀ। ਉਹ ਕਿਵੇਂ ਕਰਨੀ ਆ ਆਪਾਂ ਸੇਵਾ? ਜਿਵੇਂ ਹੁਣ ਜਿਹਦੇ ਕੋਲ ਪੜ੍ਹਾਈ ਨਹੀਂ ਹੈਗੀ, ਸਰੀਰਕ ਬਲ ਹੈ, ਉਹ ਤਾਂ ਉਹ ਕੰਮ ਕਰ ਲੈਣ, ਸਰੀਰਕ ਸਮਰੱਥਾ ਹੈਗੀ ਹੈ ਜਿਨ੍ਹਾਂ ਕੋਲ, ਉਹੋ ਜਿਹਾ ਯੋਗਦਾਨ ਪਾਉਣ ਉਹ। ਤੇ ਜਿਨ੍ਹਾਂ ਕੋਲ ਸਾਧਨ ਹੈਗੇ ਨੇ, ਸਾਧਨਾਂ ਦੇ ਨਾਲ ਮਿੱਟੀ ਪੱਧਰੀ ਕਰਨੀ ਹੈ, ਉੱਪਰੋਂ ਜਿਹੜੇ ਆਇਆ ਫਸਲ ਨੂੰ ਖਰਾਬ ਕਰਨ ਵਾਲਾ ਉਹ ਸਾਰਾ ਚੱਕਣਾ, ਉਹਦੀ ਉਹ ਸੇਵਾ ਕਰਦੇ ਨੇ, ਠੀਕ ਹੈ ਜੀ। ਤੇ ਜਿਹੜੇ ਪੜ੍ਹੇ ਲਿਖੇ ਲੋਕ ਨੇ, ਉਹਨਾਂ ਨੂੰ ਜਾ ਕੇ ਉੱਥੇ ਥੈਲੇ ਚੱਕਣ ਦੀ ਜਾਂ ਕੁਝ ਉਹ ਕਰਨ ਦੀ, ਉਹ ਉਵੇਂ ਕਰਨ ਦੀ ਲੋੜ ਨਹੀਂ ਹੈਗੀ, ਉਹ ਆਪਣੀ ਸੇਵਾ ਨਿਭਾ ਸਕਦੇ ਨੇ ਬੱਚਿਆਂ ਨੂੰ ਪੜ੍ਹਾਉਣ ਦੀ, ਕਿਉਂਕਿ ਪੜ੍ਹਾਈ ਤੋਂ ਇਹ ਨਾਲ ਹੀ ਬੱਚਿਆਂ ਨੇ ਅੱਗੇ ਵਧਣਾ ਤੇ ਬਹੁਤ ਵੱਡੀ ਇਹ ਸੇਵਾ ਹੋਏਗੀ ਜੇ ਆਪਾਂ ਬੱਚਿਆਂ ਨੂੰ ਉੱਥੇ ਖੜੇ ਕਰ ਦਾਂਗੇ, ਅੱਗੇ ਵਧਣ ਦੀ ਪ੍ਰੇਰਨਾ ਦੇਵਾਂਗੇ ਤੇ ਉਹਨਾਂ ਦਾ ਪੜ੍ਹਾਈ ਦਾ ਨੁਕਸਾਨ ਨਹੀਂ ਹੋਣ ਦੇਵਾਂਗੇ। ਤਾਂ ਇਹ ਸੇਵਾ ਮੇਰੇ ਖਿਆਲ 'ਚ ਪੜ੍ਹੇ ਲਿਖੇ ਲੋਕ ਨੇ ਜਿਹੜੇ, ਉਹਨਾਂ ਨੂੰ ਹੋਰ ਪਾਸੇ ਤੁਰੇ ਫਿਰਨ ਦੀ ਜਗ੍ਹਾ ਸੇਵਾ ਕਰਨੀ ਚਾਹੀਦੀ ਹੈ, ਠੀਕ ਹੈ ਜੀ। ਕਿਉਂ ਇੱਕ ਵਾਰ ਅਸੀਂ ਫਤਿਹਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਨੇ, ਉਹਨਾਂ ਦਾ ਹੀ ਅਟੈਂਡ ਕੀਤਾ ਸੀ ਮੈਂ ਸੈਮੀਨਾਰ, ਤਾਂ ਉਹ ਕਹਿੰਦੇ ਵੀ ਇੱਕ ਕੋਈ ਪੜ੍ਹਿਆ ਲਿਖਿਆ ਨੌਜਵਾਨ ਭਾਂਡੇ ਮਾਂਜਦਾ ਸੀ ਲੰਗਰ ਦੀ ਸੇਵਾ ਦੇ ਵਿੱਚ। ਤਾਂ ਉਹ ਕਹਿੰਦੇ ਮੈਂ ਉਹਨੂੰ ਕਿਹਾ ਵੀ ਕਿੰਨਾ ਪੜ੍ਹਿਆ ਹੋਇਆ, ਉਹ ਕਹਿੰਦਾ ਵੀ ਕਾਫੀ ਉਹਦੀ ਸਟੱਡੀ ਸੀਗੀ। ਕਹਿੰਦੇ ਮੈਂ ਕਿਹਾ ਵੀ ਫਿਰ ਤੈਨੂੰ ਭਾਂਡੇ ਕਿਉਂ ਮਾਂਜਦਾ ਤੂੰ, ਭਾਂਡੇ ਮਾਂਜਣ ਵਾਲੇ ਤਾਂ ਬਹੁਤ ਨੇ ਇੱਥੇ, ਕਿ ਤੂੰ ਐਂ ਕਰ ਜਿਹੜੇ ਆਹ ਬੱਚੇ ਇੱਥੇ ਤੇਰੇ ਆਲੇ ਦੁਆਲੇ ਫਿਰਦੇ ਨੇ ਹਨਾ, ਕੋਈ ਇਹਨਾਂ ਨੂੰ ਸਟੱਡੀ ਵਾਸਤੇ ਕੋਈ ਉਹ ਹੈ, ਕੁਝ ਸਮਝਣਾ ਜਾਂ ਕੁਝ ਕਰਨਾ, ਤੂੰ ਉਹਨਾਂ ਨੂੰ ਇਕੱਠੇ ਕਰ ਤੇ ਉਹਨਾਂ ਨੂੰ ਤੂੰ ਜੋ ਤੇਰੇ ਕੋਲ ਹੈ ਉਹ ਸਿਖਾ, ਸੇਵਾ ਨਿਭਾ, ਠੀਕ ਹੈ ਜੀ। ਤੇ ਇਹੀ ਸਮਝਦਾਰੀ ਹੁੰਦੀ ਹੈ। ਤੇ ਅਗਲਾ ਆਪਣਾ ਸੀਗਾ ਕੁਐਸਚਨ ਸੀਗਾ ਜਿਹੜਾ ਕਿਊਸਕ ਕੀ ਹੁੰਦਾ। ਧੁੱਸੀ ਬੰਨ੍ਹ ਤਾਂ ਆਪਣਾ ਹੋ ਗਿਆ, ਧੁੱਸੀ ਬੰਨ੍ਹ ਕੀ ਹੁੰਦੇ ਨੇ? ਉੱਚੀਆਂ ਕੰਧਾਂ ਬਣਾ ਕੇ ਬਣਾਈਆਂ ਹੁੰਦੀਆਂ ਨੇ ਦਰਿਆਵਾਂ ਦੇ ਉੱਪਰ, ਉਹਦੇ ਵਿੱਚ ਫਿਰ ਸਿੰਚਾਈ ਵਗੈਰਾ ਲਈ ਜਿਹੜਾ ਪਾਣੀ ਛੱਡਦੇ ਨੇ ਉਹ ਵੀ ਹੁੰਦਾ, ਠੀਕ ਹੈ ਜੀ। ਤੇ ਉੱਨੀ ਸੌ ਪੰਜਾਹ ਸੱਠ ਦੇ ਦਹਾਕਿਆਂ 'ਚ ਇਹ ਬਣਾਏ ਗਏ ਸੀਗੇ। ਸਤਲੁਜ, ਰਾਵੀ ਤੇ ਬਿਆਸ ਤੇ ਘੱਗਰ ਤੇ ਵੀ ਬਣਿਆ ਹੋਇਆ ਧੁੱਸੀ ਬੰਨ੍ਹ। ਘੱਗਰ ਵੱਲੋਂ ਜੇ ਕੋਈ ਜੁੜਿਆ ਤਾਂ ਦੱਸਿਓ ਜੀ। ਆਹ ਦੋ ਤਿੰਨ ਦਿਨਾਂ ਦੀਆਂ ਘੱਗਰ ਦੀਆਂ ਬਹੁਤ ਖਬਰਾਂ ਚੱਲਦੀਆਂ ਸੀਗੀਆਂ। ਤੇ ਪੰਜ ਤੋਂ ਪੰਦਰਾਂ ਫੁੱਟ ਉਚਾਈ ਹੁੰਦੀ ਹੈ ਇਹਨਾਂ ਦੀ, ਤੇ ਦਸ ਪੰਦਰਾਂ ਫੁੱਟ ਚੌੜੇ ਵੀ ਹੁੰਦੇ ਨੇ, ਕਿਉਂਕਿ ਦਸ ਪੰਦਰਾਂ ਫੁੱਟ ਚੌੜਾ ਬੰਨ ਹੋਏਗਾ ਤਾਂ ਹੀ ਫਿਰ ਉਹਦੇ ਤੇ ਟਰੈਕਟਰ ਵਗੈਰਾ ਚੀਜ਼ਾਂ ਚੱਲ ਸਕਦੀਆਂ ਨੇ ਜਦੋਂ ਕੋਈ ਪ੍ਰੋਬਲਮ ਹੁੰਦੀ ਹੈ। ਤੇ ਨੌ ਸੌ ਕਿਲੋਮੀਟਰ ਤੱਕ ਦੀ ਇਹਨਾਂ ਦੀ ਲੰਬਾਈ ਹੈ ਜਿਹੜੇ ਧੁੱਸੀ ਬੰਨ੍ਹ ਬਣੇ ਹੋਏ ਨੇ। ਨੌ ਸੌ ਕਿਲੋਮੀਟਰ ਦੇਖ ਲਓ ਕਿੰਨਾ ਹੁੰਦਾ, ਮਤਲਬ ਕਿ ਸਾਰਾ ਕਿੰਨਾ ਓਨਾ ਏਰੀਆ ਜਿਹੜਾ ਉਹ ਸੇਫ ਰੱਖਣ ਵਾਸਤੇ। ਤੇ ਫਿਰ ਇਹਨਾਂ ਦੀ ਮੁਰੰਮਤ ਜਾਂ ਰੱਖ ਰਖਾਵ ਦੀ ਘਾਟ ਹੋ ਜਾਂਦੀ ਹੈ ਜਦ ਨਹੀਂ ਸਰਕਾਰਾਂ ਕਰਦੀਆਂ ਸਹੀ। ਕੋਈ ਵੀ ਚੀਜ਼ ਹੈ, ਹਰੇਕ ਚੀਜ਼ ਮੁਰੰਮਤ ਮੰਗਦੀ ਹੈ। ਆਪਣਾ ਸਰੀਰ ਹੈ ਜਿਹੜਾ, ਆਪਾਂ ਵੀ ਹਰ ਰੋਜ਼ ਖਾਣਾ ਵਧੀਆ ਖਾਣਾ ਛੱਡ ਦਈਏ ਨਾ, ਆਪਾਂ ਆਪਣੇ ਸੈੱਲ ਨਵੇਂ ਸੈੱਲ ਸਹੀ ਨਾ ਬਣਨ, ਤਾਂ ਫਿਰ ਆਪਣਾ ਸਰੀਰ ਵੀ ਤਾਂ ਜਵਾਬ ਦੇ ਜਾਂਦਾ। ਉਵੇਂ ਹੀ ਇਹ ਚੀਜ਼ਾਂ ਨੇ, ਮਸ਼ੀਨਰੀ, ਇਹਨੂੰ ਆਪਾਂ ਉਵੇਂ ਹੀ ਚਲਾਈ ਜਾਈਏ, ਨਾ ਤੇਲ ਦੇਈਏ, ਨਾ ਮੁਰੰਮਤ ਕਰੀਏ, ਐਵੇਂ ਹੀ ਇਹਨਾਂ ਨੂੰ ਮੁਰੰਮਤ ਦੀ ਲੋੜ ਹੁੰਦੀ ਹੈ। ਇਹ ਚੀਜ਼ਾਂ ਬੱਚਿਆਂ ਵਾਸਤੇ ਬਹੁਤ ਜ਼ਰੂਰੀ ਨੇ ਜਾਣਨੀਆਂ। ਇਸੇ ਕਰਕੇ ਮੈਂ ਅੱਜ ਸੋਚਿਆ ਸੀ, ਮੈਂ ਕਿਹਾ ਅੱਜ ਇਹ ਟੌਪਿਕ ਚੱਕਾਂ ਕਿ ਕਿੰਨਾ ਕੁ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਕੀ ਹੁੰਦਾ। ਠੀਕ ਹੈ ਜੀ, ਆਨਸਰ ਲਿਖਿਓ ਹੁਣ ਮੈਂ ਕੀ ਦੱਸਿਆ, ਜਿਨ੍ਹਾਂ ਨੇ ਵੀ ਸੁਣਿਆ। ਤੇ ਇਹ ਰੱਖ ਰਖਾਵ ਦੀ ਜ਼ਿੰਮੇਵਾਰੀ ਹੁੰਦੀ ਸਰਕਾਰਾਂ ਦੀ, ਨਹੀਂ ਕੀਤਾ ਫਿਰ ਹੁਣ ਵਿਚਾਰੇ ਲੋਕ ਜਿਨ੍ਹਾਂ ਦਾ ਨੁਕਸਾਨ ਹੋਇਆ ਬਹੁਤ ਸਾਰਾ, ਤੇ ਉੱਥੇ ਬਾਕੀ ਸੇਵਾ ਵਾਲਿਆਂ ਨੇ ਵੀ ਸਾਰਾ ਕਿਤੋਂ ਮਿੱਟੀ ਗਈ ਹੈ, ਕਿਤੋਂ ਕੁਝ ਗਿਆ, ਸਾਰਾ ਕੁਝ ਕੀਤਾ। ਤੇ ਇਹ ਪਾਣੀ ਦਾ ਜਿਹੜਾ ਵਹਾਅ ਹੈ, ਤੇਜ਼ ਪਾਣੀ ਦਾ ਵਹਾਅ ਰੋਕਣ ਦੇ ਵਿੱਚ ਮਦਦ ਕਰਦੇ ਨੇ। ਠੀਕ ਹੈ ਜੀ। ਤੇ ਹੁਣ ਇਹ ਸਰਹੱਦਾਂ ਤੇ ਵੀ ਬਣਿਆ ਹੋਇਆ, ਪੰਜਾਬ ਹਰਿਆਣਾ ਘੱਗਰ ਹੈ ਜਿਹੜੀ, ਸਰਹੱਦ ਦੇ ਉੱਤੇ ਵੀ ਧੁੱਸੀ ਬੰਨ੍ਹ ਬਣਿਆ ਹੋਇਆ। ਇਹਦੇ ਨਾਲ ਖਨੌਰੀ ਸਿਰਸਾ ਬੈਲਟ ਆ ਜਾਂਦੀ ਹੈ। ਠੀਕ ਹੈ ਜੀ। ਤੇ ਇਹ ਸਾਰਾ ਇੱਥੇ ਵੀ ਨੁਕਸਾਨ ਹੋਇਆ, ਪਤਾ ਹੀ ਹੈ ਆਪਾਂ ਨੂੰ। ਪੰਜਾਬ ਤੇ ਹਿਮਾਚਲ ਦੇ ਕੁਝ ਸੈਕਸ਼ਨਾਂ ਦੇ ਬਿਆਸ ਤੇ ਸਤਲੁਜ ਦੇ ਰੇਖਾ ਦੇ ਨਾਲ ਨਾਲ ਅਨੰਦਪੁਰ ਸਾਹਿਬ, ਹੁਸ਼ਿਆਰਪੁਰ ਸਾਈਡ ਤੇ ਜਾਂਦੇ ਨੇ ਇਹ ਦਰਿਆ ਜਿਹੜੇ। ਇਹਦਾ ਮੈਂ ਜਿਨ੍ਹਾਂ ਨੂੰ ਤਾਂ ਮੈਪ ਪਤਾ, ਦੇਖਦੇ ਹੋ, ਮੈਪ ਕੱਢ ਕੇ ਦੇਖ ਸਕਦੇ ਹੋ ਤੁਸੀਂ। ਮੈਂ ਦੇਖ ਨਾਲ ਤੁਹਾਨੂੰ ਮੈਪ ਲਾ ਕੇ ਦਿਖਾਉਣੀ ਆ, ਪੰਜਾਬ ਦਾ ਦੱਸਦੀ ਹਾਂ ਕਿ ਪੰਜਾਬ ਦਾ ਮੈਪ ਹੈ ਜਿਹੜਾ, ਕਿੱਥੋਂ ਕਿੱਥੋਂ ਇਹ ਆਪਣੇ ਦਰਿਆ ਵਗਦੇ ਨੇ। ਇਹ ਦੇਖੋ, ਇਹ ਪੰਜਾਬ ਦਾ ਮੈਪ ਹੈ ਜਿਹੜਾ ਇਹ, ਇਹਨੂੰ ਦੇਖ ਲਿਓ। ਮੈਂ ਕੋਸ਼ਿਸ਼ ਕੀਤੀ ਆ ਲਾਉਣ ਦੀ, ਮੈਂ ਆਪਣੀ ਉਹ ਬੰਦ ਕਰ ਦਿੰਨੀ ਆ। ਇਹ ਦੇਖੋ, ਇਹਦੇ ਵਿੱਚ ਇਹ ਦੇਖੋ, ਮੈਪ ਦੇ ਵਿੱਚ ਸਾਰੇ ਪੰਜੇ ਹੀ ਦਰਿਆ ਪੰਜਾਬ ਦੇ ਦਿਖਾਏ ਗਏ ਨੇ ਤੇ ਕਿੱਥੋਂ ਇਹ ਹਿਮਾਚਲ ਉੱਪਰੋਂ ਉੱਪਰਲੇ ਏਰੀਆ ਦੇ ਵਿੱਚੋਂ ਇਹਨਾਂ ਦੇ ਵਿੱਚ ਸਾਰਿਆਂ 'ਚ ਪਾਣੀ ਆਉਂਦਾ, ਅੱਗੇ ਜਾਂਦੇ ਨੇ ਇਹ। ਠੀਕ ਹੈ ਜੀ। ਇਹ ਮੈਪ ਕੱਢ ਕੇ ਦੇਖਣੇ ਨੇ ਸਾਰਿਆਂ ਨੇ। ਤੇ ਅੱਗੇ ਹੋਰ ਹੈ ਮੈਪ ਇੱਕ, ਇਹ ਦੇਖੋ। ਠੀਕ ਹੈ ਜੀ। ਤੇ ਇਹਨਾਂ ਬਾਰੇ ਜਾਣਕਾਰੀ ਹਾਸਲ ਕਰਨੀ ਹੈ। ਪੰਜਾਬ ਪੰਜਾਬ ਪੰਜਾਂ ਦਰਿਆਵਾਂ ਦੇ ਹਿਸਾਬ ਨਾਲ ਹੀ ਆਪਾਂ ਪੰਜਾਬ ਦੇ ਵਿੱਚ ਸਾਰਾ ਕੁਝ ਭਰਦੇ ਹੁੰਦੇ ਆ ਕਿ ਕਿਹਦਾ ਕੀ ਕਿੱਥੇ ਹੈ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਅੱਗੇ ਗੱਲ ਕਰਾਂਗੇ। ਮੈਨੂੰ ਦੱਸਿਓ।
ਕਿ ਕਿਹਨੂੰ ਕਿਹਨੂੰ ਪਤਾ ਹੈ ਪੰਜਾਬ ਦੇ ਮੈਪ ਬਾਰੇ? ਜਿਹੜੇ ਜੁੜੇ ਹੋ ਨਾਲ, ਲਾਈਕ ਕਰ ਦਿਓ ਜੀ ਜੇ ਚੰਗਾ ਲੱਗ ਰਿਹਾ। ਸਕੂਲ ਪੁੱਛਿਆ ਸੀ ਤੁਸੀਂ, ਸਕੂਲ ਸਾਰੇ ਤਕਰੀਬਨ ਲੱਗਣਗੇ, ਜਿੱਥੇ ਕੋਈ ਪ੍ਰੋਬਲਮ ਹੈ ਉੱਥੇ ਹੋ ਸਕਦਾ ਬੰਦ ਹੋ ਜਾਣ। ਤੇ ਅੱਗੇ ਹੁਣ ਆਪਾਂ ਗੱਲ ਕਰਨੀ ਸੀਗੀ ਕਿ ਧੁੱਸੀ ਬੰਨਾਂ ਦਾ ਰੱਖ ਰਖਾਵ ਸਾਰਾ ਕੁਝ ਕਿਹਨੇ ਕਰਨਾ ਹੁੰਦਾ? ਸਰਕਾਰਾਂ ਨੇ ਕਰਨਾ ਹੁੰਦਾ, ਪਰ ਹੁਣ ਲੋਕਾਂ ਨੂੰ ਆਪੇ ਕਰਨਾ ਪਿਆ ਜਿਨ੍ਹਾਂ ਤੇ ਮੁਸੀਬਤ ਪਈ। ਇੰਨਾ ਸ਼ੁਕਰ ਕਰੋ ਕਿ ਜਾਨੀ ਮਾਲੀ ਨੁਕਸਾਨ ਜਾਨੀ ਨੁਕਸਾਨ ਘੱਟ ਹੋਇਆ, ਮਾਲੀ ਨੁਕਸਾਨ ਤਾਂ ਬਹੁਤ ਜ਼ਿਆਦਾ ਹੋਇਆ, ਕਿਉਂਕਿ ਫਸਲਾਂ ਵਗੈਰਾ ਤਾਂ ਕੁਝ ਵੀ ਨਹੀਂ ਰਿਹਾ ਹੀ ਨਹੀਂ ਹੈਗਾ। ਤਕਰੀਬਨ ਪੰਜਾਬ ਦੇ ਤੀਜੇ ਹਿੱਸੇ, ਦੋ ਹਿੱਸੇ ਤਾਂ ਖਤਮ ਨੇ, ਤੀਜਾ ਹਿੱਸੇ ਇੱਕ ਹੀ ਹਿੱਸਾ ਫਸਲਾਂ ਦਾ ਬਚਿਆ। ਤੇ ਇੱਕ ਸ਼ਬਦ ਆਪਾਂ ਬਹੁਤ ਜ਼ਿਆਦਾ ਸੁਣ ਰਹੇ ਹਾਂ, ਉਹ ਹੈ ਕਿਊਸਿਕ। ਕਿਊਸਿਕ ਬਾਰੇ ਜਾਣਨਾ ਹੁਣ ਆਪਾਂ, ਜੇ ਕਿਸੇ ਨੂੰ ਪਤਾ ਤਾਂ ਦੱਸਿਓ ਕਿਊਸਿਕ ਹੁੰਦਾ ਕੀ ਹੈ? ਕਿੰਨੇ ਕਿਊਸਿਕ ਪਾਣੀ ਇੰਨੇ ਭਾਖੜਾ 'ਚ ਇੰਨੇ ਕਿਊਸਿਕ ਪਾਣੀ ਹੈ, ਇਹਦੇ 'ਚ ਇੰਨੇ ਕਿਊਸਿਕ ਪਾਣੀ ਹੈ, ਹਨਾ, ਆਪਾਂ ਸੁਣੀ ਜਾਂਦੇ ਆ ਨਾ। ਤਾਂ ਫਿਰ ਉਹ ਹੈ ਕੀ ਆ ਕਿਊਸਿਕ? ਕਮੈਂਟ ਕਰਕੇ ਦੱਸਿਓ ਜੀ ਕਿਊਸਿਕ ਕੀ ਹੈ। ਮੈਂ ਵੀ ਦੱਸਦੀ ਆ ਫਿਰ, ਹੋ ਸਕਦਾ ਮੈਂ ਗਲਤ ਦੱਸ ਦਵਾਂ, ਇਸ ਕਰਕੇ ਜੇ ਕਿਸੇ ਨੂੰ ਪਤਾ ਤਾਂ ਸਹੀ ਮੈਨੂੰ ਦੱਸਿਓ, ਫਿਰ ਮੈਂ ਦੱਸਦੀ ਆ ਤੁਹਾਨੂੰ। ਹਾਂਜੀ, ਕੀ ਹੁੰਦਾ ਕਿਊਸਿਕ? ਕਿਊਬਿਕ ਫੀਟ ਪਰ ਸੈਕਿੰਡ ਦੇ ਨਾਲ ਮਾਪਿਆ ਜਾਂਦਾ ਇਹ ਪਾਣੀ, ਕਿ ਕਿੰਨੇ ਸੈਕਿੰਡ ਦੇ ਵਿੱਚ ਕਿੰਨਾ ਪਾਣੀ ਹੋਰ ਇਹਦੇ ਵਿੱਚ ਦਰਿਆ ਦੇ ਵਿੱਚ ਜਾਂ ਨਹਿਰ ਦੇ ਵਿੱਚ ਜਾਂ ਨਦੀ ਦੇ ਵਿੱਚ ਵੱਧ ਰਿਹਾ। ਠੀਕ ਹੈ ਜੀ। ਕੀ ਹੈ ਫਿਰ ਇਹ? ਇੱਕ ਇਕਾਈ ਹੈ। ਕਿਊਸਿਕ ਕੀ ਹੈ? ਪਾਣੀ ਨੂੰ ਮਾਪਣ ਦੀ ਇਕਾਈ ਹੈ ਕਿ ਇਹਦੇ ਵਿੱਚ ਕਿੰਨਾ ਪਾਣੀ ਹੈ। ਠੀਕ ਹੈ ਜੀ। ਇਹ ਪਤਾ ਹੋਣਾ ਚਾਹੀਦਾ ਆਪਾਂ ਨੂੰ ਸਾਰੀਆਂ ਗੱਲਾਂ, ਖਾਸ ਕਰਕੇ ਸਟੂਡੈਂਟਸ ਨੂੰ ਤਾਂ ਜ਼ਿਆਦਾਤਰ ਸਟੂਡੈਂਟਸ ਨੂੰ ਵੀ, ਅਧਿਆਪਕਾਂ ਨੂੰ ਵੀ, ਚਾਹੇ ਜਿਹਦੇ ਮਰਜ਼ੀ ਆਪਾਂ ਅਧਿਆਪਕਾਂ ਦੇ ਗੱਲਾਂ ਪੜ੍ਹਾਈ ਦੇ ਵਿੱਚ ਆਉਂਦੀਆਂ ਹੀ ਹੁੰਦੀਆਂ ਨੇ, ਐਸਐਸਟੀ ਵਾਲਿਆਂ ਨੇ ਵੀ ਦੱਸਣੀਆਂ ਹੁੰਦੀਆਂ ਨੇ ਪੰਜਾਬੀ, ਤੇ ਬਾਕੀ ਜਿੰਨੀ ਜਾਣਕਾਰੀ ਜੇ ਹੋਵੇ ਤਾਂ ਉਹ ਆਨਸਰ ਹੈ ਜੀ ਇਕਾਈ ਹੈ ਇਹ ਇਕਾਈ। ਹਾਂ, ਕਿਊਸਿਕ ਕੀ ਹੈ? ਇੱਕ ਕਿਊਬਿਕ ਫੀਟ ਪਰ ਸੈਕਿੰਡ ਮਾਪਣ ਦੀ ਇਕਾਈ ਹੈ ਇਹ, ਤੇ ਵਹਾਅ ਦੀ ਦਰ ਨੂੰ ਮਾਪਦੀ ਹੈ ਇਹ, ਕਿ ਪਾਣੀ ਦਾ ਜਿਹੜਾ ਵਹਾਅ ਹੈ ਉਹ ਕਿੰਨੀ ਦਰ ਦੇ ਨਾਲ ਆਉਂਦਾ। ਤੇ ਇੱਕ ਕਿਊਸਿਕ ਹੁੰਦਾ ਜਿਹੜਾ ਉਹ ਇੱਕ ਘਣ ਫੁੱਟ ਪਾਣੀ ਇੱਕ ਸੈਕਿੰਡ ਦੇ ਵਿੱਚ ਲੰਘਦਾ ਉੱਥੋਂ ਦੀ, ਜਿੱਥੋਂ ਦੀ ਲੰਘ ਰਿਹਾ ਉੱਥੇ ਮਾਪਿਆ ਜਾਂਦਾ ਉਹ ਕਿ ਇੱਕ ਸੈਕਿੰਡ ਦੇ ਵਿੱਚ ਕਿੰਨਾ ਪਾਣੀ ਲੰਘ ਰਿਹਾ ਕਿਊਸਿਕ। ਉਹ ਤੋਂ ਬਾਅਦ ਇਹ ਬੰਨਿਆਂ ਤੇ ਹੁੰਦਾ, ਨਹਿਰਾਂ ਤੇ ਪਾਣੀ ਦੇ ਵਹਾਅ ਨੂੰ ਕਿਊਸਿਕ ਦੇ ਵਿੱਚ ਮਾਪਿਆ ਜਾਂਦਾ। ਠੀਕ ਹੈ ਜੀ।
ਤੇ ਕੋਈ ਵੀ ਜਦ ਕੋਈ ਭੂਚਾਲ ਆਉਂਦਾ, ਕੋਈ ਹੜ੍ਹ ਆਉਂਦੇ ਨੇ ਜਾਂ ਕੋਈ ਹੋਰ ਆਫਤ ਆਉਂਦੀ ਹੈ, ਜ਼ਿਆਦਾਤਰ ਤਾਂ ਹੜ੍ਹ ਤੇ ਭੂਚਾਲ ਹੀ ਜ਼ਿਆਦਾਤਰ ਬਦਲਾਅ ਕਰਦੇ ਨੇ ਭੂਗੋਲਿਕ ਸਥਿਤੀਆਂ ਦੇ ਵਿੱਚ। ਹੁਣ ਭੂਗੋਲਿਕ ਸ਼ਬਦ ਹੈ ਜਿਹੜਾ, ਇਹ ਭੂਗੋਲ ਪੜ੍ਹਦੇ ਹੋ ਐਸਐਸਟੀ ਦੇ ਵਿੱਚ ਸਾਰੇ, ਤਾਂ ਕੀ ਅਰਥ ਹੈ ਭੂਗੋਲ ਦਾ? ਭੂਗੋਲ ਕੀ ਹੈ? ਭੂਗੋਲ ਕੀ ਹੁੰਦੀ ਹੈ ਜੀ? ਇਲਾਕਾ ਜਿੱਥੇ ਆਪਾਂ ਰਹਿੰਦੇ ਆ, ਉੱਥੇ ਦਾ ਸਾਰਾ ਜਿਹੜਾ ਰਹਿਣ ਸਹਿਣ ਦਾ ਢੰਗ ਹੈ, ਉੱਥੇ ਦੀ ਜ਼ਮੀਨ ਦਾ ਸਾਰਾ ਜੋ ਵੀ ਹੈਗਾ, ਉਹਦੇ ਭੂਗੋਲਿਕ ਸਥਿਤੀਆਂ ਕੀ ਨੇ। ਆਪਾਂ ਇਹੀ ਕਹਿੰਦੇ ਹੁੰਦੇ ਆ ਨਾ ਵੀ ਉੱਥੇ ਦੀਆਂ ਭੂਗੋਲਿਕ ਸਥਿਤੀਆਂ ਕੀ ਨੇ, ਭੂਗੋਲਿਕ ਸਥਿਤੀਆਂ ਫਸਲਾਂ ਨੂੰ ਕਿਵੇਂ ਪ੍ਰਭਾਵਿਤ ਕਰਦੀਆਂ ਨੇ, ਭੂਗੋਲਿਕ ਸਥਿਤੀਆਂ ਆਪਣੇ ਰਹਿਣ ਸਹਿਣ ਨੂੰ ਕਿਵੇਂ ਪ੍ਰਭਾਵਿਤ ਕਰਦੀਆਂ ਨੇ। ਐਵੇਂ ਦੇ ਕੁਐਸਚਨ ਐਸਐਸਟੀ ਦੇ ਵਿੱਚ ਕਰਦੇ ਹੋ। ਤਾਂ ਫੇਰ ਭੂਗੋਲਿਕ ਕੀ ਹੋ ਗਿਆ ਕਿ ਉੱਥੇ ਦੀ ਫਸਲ ਕਹੀ ਜਿਹੀ ਹੈ, ਉੱਥੇ ਦਾ ਜਲਵਾਯੂ ਕਿਹੋ ਜਿਹਾ, ਠੰਡ ਰਹਿੰਦੀ ਹੈ, ਗਰਮੀ ਰਹਿੰਦੀ ਹੈ, ਕਿਹੜੀਆਂ ਉੱਥੇ ਫਸਲਾਂ ਹੁੰਦੀਆਂ ਨੇ, ਤਾਂ ਉਹਦੇ ਹਿਸਾਬ ਨਾਲ ਹੀ ਫਿਰ ਲੋਕਾਂ ਦਾ ਰਹਿਣ ਸਹਿਣ ਹੁੰਦਾ। ਜ਼ਮੀਨ ਕਿਵੇਂ ਦੀ ਹੈ ਉੱਥੇ ਦੀ, ਉੱਚੀ ਹੈ, ਨੀਵੀਂ ਹੈ, ਠੀਕ ਹੈ ਜੀ, ਉਪਜਾਊ ਹੈ, ਰੇਤਲੀ ਹੈ, ਤੇ ਉਹਦੇ ਵਿੱਚ ਕੀ ਹੋ ਸਕਦਾ ਤੇ ਸਮੱਸਿਆਵਾਂ ਨੇ, ਕੀ ਨਹੀਂ ਹੁੰਦਾ ਹੈਗਾ, ਠੀਕ ਹੈ ਜੀ। ਇਹ ਸਾਰੀਆਂ ਕੀ ਹੁੰਦੀਆਂ ਨੇ? ਉੱਥੇ ਦੀਆਂ ਭੂਗੋਲਿਕ ਸਥਿਤੀਆਂ ਹੁੰਦੀਆਂ ਨੇ। ਤੇ ਮੌਸਮੀ ਬਦਲਾਵ ਹੁੰਦੇ ਨੇ ਜਦ, ਤਾਂ ਜਿਹੜੀ ਭੂਗੋਲਿਕ ਸਥਿਤੀਆਂ ਨੇ ਉਹ ਬਦਲ ਜਾਂਦੀਆਂ ਨੇ, ਠੀਕ ਹੈ ਜੀ। ਕਿਵੇਂ ਬਦਲਦੀਆਂ ਨੇ ਹੁਣ ਉਹਦੇ ਬਾਰੇ ਗੱਲ ਕਰਾਂਗੇ ਆਪਾਂ। ਜੇ ਕਿਸੇ ਨੂੰ ਪਤਾ ਤਾਂ ਦੱਸੋ ਕਮੈਂਟ ਕਰਕੇ ਕਿ ਭੂਗੋਲਿਕ ਸਥਿਤੀਆਂ ਕਿਵੇਂ ਦਾ ਬਦਲਦੀਆਂ ਨੇ। ਭੂਚਾਲ ਆਉਂਦਾ ਜਦ, ਭੂਚਾਲ ਆਉਂਦਾ ਜਦ, ਤਾਂ ਉਹ ਧਰਤੀ ਦੀ ਹਿਲਜੁਲ ਕਰਕੇ ਕੋਈ ਉੱਚਾ ਪਾਸਾ ਹੇਠਾਂ ਆ ਗਿਆ, ਪਾਣੀ ਹੋਰ ਪਾਸੇ ਚਲਿਆ ਗਿਆ, ਦੂਜਾ ਦੂਜੇ ਪਾਸੇ ਹੋਰ ਕੁਛ ਆ ਗਿਆ, ਹਨਾ, ਤਾਂ ਚੇਂਜ ਹੋ ਜਾਂਦਾ ਇਹ। ਜਿਹੜਾ ਹੁਣ ਆਪਾਂ ਇੱਥੇ ਪੰਜਾਬ ਦੇ ਵਿੱਚ ਬੈਠੇ ਹਾਂ, ਕਿਸੇ ਟਾਈਮ ਇੱਥੇ ਕਹਿੰਦੇ ਸਦਾ ਹੀ, ਠੀਕ ਹੈ ਜੀ, ਸਮੁੰਦਰ ਪੂਰਾ ਹੀ ਸਮੁੰਦਰ ਹੀ ਸੀ ਇਹ। ਉਹ ਤੋਂ ਬਾਅਦ ਕਿਸੇ ਪਾਸੇ ਉਚਾਈ ਚਲੀ ਗਈ, ਮਿੱਟੀ ਹੋ ਗਈ, ਜ਼ਿਆਦਾ ਹੋ ਗਿਆ, ਉਹਦੇ ਕਰਕੇ ਫਿਰ ਉਹ ਉੱਥੇ ਵਸੋਂ ਆ ਜਾਂਦੀ ਹੈ ਪਾਣੀ ਦੇ ਕੰਢਿਆਂ ਤੇ, ਹਨਾ, ਜਿੱਥੇ ਰਹਿਣ ਦੇ ਸਾਧਨ ਹੋ ਬਣ ਜਾਣ ਤਾਂ ਉੱਥੇ ਫਿਰ ਵਸ ਜਾਂਦੇ ਨੇ ਲੋਕ। ਤਾਂ ਹੁਣ ਇਹ ਜਿਹੜੀਆਂ ਭੂਗੋਲਿਕ ਸਥਿਤੀਆਂ ਨੇ, ਇਹ ਜਿਹੜਾ ਰਾਜਸਥਾਨ ਹੈ ਉਹ ਪਹਿਲਾਂ ਹੀ ਰਾਜਸਥਾਨ ਨਹੀਂ ਸੀਗਾ। ਉੱਥੇ ਰੇਤਾ ਜਿਹੜਾ ਉਹ ਕਈ ਭੂਚਾਲ ਦੇ ਨਾਲ ਜਾਂ ਕਿਸੇ ਪਾਣੀ ਦੇ ਨਾਲ, ਜਿਵੇਂ ਹੁਣ ਇਹ ਜ਼ਮੀਨ ਦੇ ਵਿੱਚ ਪੰਜ ਪੰਜ ਫੁੱਟ ਰੇਤਾ ਚੜ੍ਹ ਗਿਆ ਜਿੱਥੇ ਜਿੱਥੇ ਜ਼ਿਆਦਾ ਭੂਚਾਲ ਆਏ ਨੇ, ਤਾਂ ਉੱਥੇ ਦੀ ਭੂਗੋਲਿਕ ਸਥਿਤੀ ਹੈ ਜਿਹੜੀ ਉਹ ਬਦਲ ਜਾਂਦੀ ਹੈ। ਐਵੇਂ ਕੋਈ ਪਤਾ ਨਹੀਂ ਹੈਗਾ ਹਲੇ ਕੁਦਰਤ ਦੇ ਰੰਗਾਂ ਦਾ ਕਦ ਕੀ ਹੋਣਾ, ਤੇ ਆਪਾਂ ਕੁਦਰਤ ਦੇ ਨਾਲ ਖੇਡੇ ਵੀ ਬਹੁਤ ਹਾਂ। ਕਮੈਂਟ ਕਰਕੇ ਦੱਸਿਓ ਜੀ, ਆਪਾਂ ਕੁਦਰਤ ਦੇ ਨਾਲ ਕਿਵੇਂ ਖੇਡੇ ਹਾਂ, ਕੀ ਕੀਤਾ ਆਪਾਂ।
ਦੱਸੂਗਾ ਜੀ ਕੋਈ? ਰੁੱਖ ਦੇਖੋ ਆਪਾਂ ਛੱਡੇ ਹੀ ਨਹੀਂ। ਜਦ ਜ਼ਿਆਦਾ ਟੈਕਨੀਕਸ ਆ ਗਈਆਂ, ਕੰਬਾਈਨਾਂ ਆ ਗਈਆਂ, ਟਰੈਕਟਰ ਆ ਗਏ, ਫਿਰ ਆਪਾਂ ਕੀ ਕੀਤਾ ਕਿ ਕੰਬਾਈਨ ਤੇ ਟਰੈਕਟਰ ਨੂੰ ਉੜੀਕਾ ਨਾ ਪਵੇ, ਤਾਂ ਜਿੰਨੇ ਵੀ ਆਪਣੇ ਖੇਤਾਂ ਦੇ ਵਿੱਚ ਰੁੱਖ ਲਾਏ ਹੋਏ ਸੀ ਆਪਾਂ ਉਹ ਸਾਰੇ ਵੱਢ ਤੇ, ਖਾਤਮਾ ਰੁੱਖਾਂ ਦਾ। ਤੇ ਕਿੰਨੇ ਸਾਲ ਤਾਂ ਫਿਰ ਆਪਾਂ ਮਤਲਬ ਦਸ ਪੰਦਰਾਂ ਸਾਲ ਤਾਂ ਆਪਾਂ ਐਵੇਂ ਹੀ ਨਾਸ ਕੀਤਾ ਰੁੱਖਾਂ ਦਾ। ਠੀਕ ਹੈ ਜੀ। ਪੈਂਟ ਵਗੈਰਾ ਬਹੁਤ ਕੱਟ ਕੀਤੇ। ਕੀ? ਇਹ ਕੱਟ ਕੀਤੇ, ਇਹ ਪਹਿਲਾਂ ਕੀ ਲਿਖਿਆ ਤੁਸੀਂ, ਮੈਨੂੰ ਸਮਝ ਨਹੀਂ ਲੱਗੀ। ਰੁੱਖ ਕੱਟ ਤੇ ਆਪਾਂ ਹਨਾ, ਤਾਂ ਉਹਦੇ ਚ ਕੀ ਹੋ ਗਿਆ ਫਿਰ? ਇੱਕ ਤਾਂ ਰੁੱਖ ਆਪਾਂ ਨੂੰ ਆਕਸੀਜਨ ਦਿੰਦੇ ਨੇ ਤੇ ਦੂਜਾ ਆਪਣਾ ਵਾਤਾਵਰਨ, ਤਾਂ ਫਿਰ ਉਹਨਾਂ ਨੇ ਕਾਰਬਨ ਡਾਈਆਕਸਾਈਡ ਲੈਣੀ ਹੁੰਦੀ ਹੈ ਤੇ ਆਕਸੀਜਨ ਛੱਡਣੀ ਹੁੰਦੀ ਹੈ। ਹਾਂ, ਪੇੜ ਵਗੈਰਾ ਬਹੁਤ ਕੱਟੇ, ਟਰੀ ਠੀਕ ਹੈ ਬੇਟੇ। ਕੱਟ ਬਹੁਤ ਨਹੀਂ ਕੱਟੇ, ਤਕਰੀਬਨ ਸਾਰੇ ਹੀ ਕੱਟ ਹੀ ਦਿੱਤੇ। ਪਹਿਲਾਂ ਜਿੱਥੇ ਵੀ ਖੂਹ ਹੁੰਦੇ ਸੀ ਜਾਂ ਬੋਰ ਹੁੰਦੇ ਸੀਗੇ, ਉੱਥੇ ਪੂਰੀ ਝਿੜੀ ਹੁੰਦੀ ਸੀ ਇੱਕ। ਝਿੜੀ, ਝਿੜੀ ਦਾ ਅਰਥ ਦੱਸੂਗਾ ਜੀ ਕੋਈ? ਝਿੜੀ ਸ਼ਬਦ ਪੰਜਾਬੀ ਦਾ ਕਿੱਥੋਂ ਆਇਆ, ਕੀ ਹੈ ਇਹ? ਚਲੋ ਕਮੈਂਟ ਕਰੋ, ਉਨੀ ਦੇਰ ਅੱਗੇ ਗੱਲ ਕਰਦੇ ਆ। ਉੱਥੇ ਮਤਲਬ ਤੇ ਇੱਕ ਝਿੜੀ ਹੁੰਦੀ ਸੀਗੀ ਸਾਰੇ ਹੀ ਕਿਤੇ, ਮਤਲਬ ਜਿੱਥੇ ਆਪਾਂ ਘਰਾਂ ਤੋਂ ਆਲੇ ਦੁਆਲੇ ਨਜ਼ਰ ਮਾਰੀਏ ਤਾਂ ਆਪਾਂ ਨੂੰ ਆਪਣੇ ਆਲੇ ਦੁਆਲੇ ਪੰਜ ਛੇ ਝਿੜੀਆਂ ਤਾਂ ਦਿਖ ਹੀ ਜਾਂਦੀਆਂ ਸੀ, ਜਿੱਥੇ ਵੀ ਹੁੰਦੇ ਸੀਗੇ, ਬੋਰ ਹੁੰਦੇ ਸੀ ਲੋਕਾਂ ਦੀ। ਜਿਵੇਂ ਜਿਵੇਂ ਜ਼ਮੀਨ ਚੇਂਜ ਹੁੰਦੀ ਸੀਗੀ, ਇੱਕ ਜ਼ਮੀਨ ਹੋਈ, ਉਹ ਤੋਂ ਬਾਅਦ ਅਗਲੇ ਦੀ ਜ਼ਮੀਨ ਆਈ, ਉੱਥੇ ਹੋ ਗਈ ਝਿੜੀ, ਅਗਲੇ 'ਚ ਹੋ ਗਈ। ਤਾਂ ਹੁਣ ਤਾਂ ਕਿਤੇ ਦਿਖਦੇ ਹੀ ਨਹੀਂ ਆਪਾਂ ਨੂੰ। ਆ ਹੁਣ ਥੋੜਾ ਜਿਹਾ ਫਰਕ ਪਿਆ ਦੋ ਤਿੰਨ ਸਾਲਾਂ ਤੋਂ, ਪਰ ਪਹਿਲਾਂ ਤਾਂ ਬਹੁਤ ਖਰਾਬ ਹੋਇਆ ਸਿਸਟਮ, ਬਹੁਤ ਖਰਾਬ ਕੀਤਾ ਆਪਾਂ। ਫਿਰ ਉਹ ਤੋਂ ਬਾਅਦ ਉੱਪਰ ਦੀ ਆਪਾਂ ਜਦ ਤੋਂ ਇਹ ਜੀਰੀ, ਹਰੀ ਕ੍ਰਾਂਤੀ ਆ ਗਈ, ਜੀਰੀ ਆਪਾਂ ਫਸਲ ਦੇ ਵਿੱਚ ਆਪਾਂ ਯੋਗਦਾਨ ਤਾਂ ਬਹੁਤ ਪਾਇਆ, ਪਰ ਆਪਾਂ ਨੁਕਸਾਨ ਆਪਣਾ ਕਰ ਬੈਠੇ। ਖਾਣ ਨੂੰ ਤਾਂ ਆਪਾਂ ਅੰਨ ਭੰਡਾਰ ਭਰਤੇ, ਆਪਾਂ ਕਦੇ ਚੌਲ ਖਾਧੇ ਨਹੀਂ ਹੈਗੇ। ਚੌਲ ਲਾ ਲਾ ਕੇ ਆਪਾਂ ਪਰਾਲੀ ਨੂੰ ਅੱਗਾਂ ਲਾਈਆਂ, ਉਹਦੇ 'ਚ ਆਪਣੀ ਜ਼ਮੀਨ ਵੀ ਖਰਾਬ ਹੋਈ, ਪਾਣੀ ਵੀ ਖਰਾਬ ਹੋਇਆ, ਜਿਹੜੇ ਉਹਦੇ 'ਚ ਆਪਾਂ ਦਵਾਈਆਂ ਪਾਉਂਦੇ ਰਹੇ। ਤੇ ਰੁੱਖ ਵੀ ਆਪਾਂ ਇਸੇ ਕਰਕੇ ਜ਼ਿਆਦਾ ਕੱਟੇ ਕਿਉਂਕਿ ਜੀਰੀ ਵਢਾਉਣ ਵਾਸਤੇ ਆਪਾਂ ਨੂੰ ਕੰਬਾਈਨ ਚਲਾਉਣੀ ਸੀਗੀ, ਟਰੈਕਟਰ ਚਲਾਉਣੇ ਸੀ। ਪਹਿਲਾਂ ਦੂਜੀਆਂ ਫਸਲਾਂ ਆਪਾਂ ਆਰਾਮ ਨਾਲ ਬੀਜ ਲੈਂਦੇ ਸੀ, ਵੱਢਦੇ ਵੀ ਸੀ, ਵਾਤਾਵਰਨ ਵੀ ਵਧੀਆ ਸੀ। ਤਾਂ ਕਿਤੇ ਨਾ ਕਿਤੇ ਆਪਾਂ ਬਹੁਤ ਜ਼ਿਆਦਾ ਨੁਕਸਾਨ ਆਪਣਾ ਹੀ ਕਰਾ ਬੈਠੇ। ਹਲੇ ਵੀ ਕਹਿੰਦੇ ਹੁੰਦੇ ਨੇ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਤਾਂ ਫਿਰ ਆਪਾਂ ਹੁਣ ਵੀ ਜੇ ਸੁਧਰ ਜਾਈਏ।
ਰੁੱਖ ਲਾਏ ਬਹੁਤ ਜਾਂਦੇ ਨੇ, ਪਰ ਕੀ ਬਚਾਏ ਜਾਂਦੇ ਨੇ? ਦੱਸਿਓ ਕਮੈਂਟ ਕਰਕੇ। ਜਿੰਨੇ ਰੁੱਖ ਲੱਗਦੇ ਨੇ ਉਹ ਬਚਦੇ ਨੇ? ਆਪਾਂ ਜਾਂਦੇ ਹੀ ਆ ਤਕਰੀਬਨ ਸੜਕਾਂ ਦੇ ਉੱਤੇ ਆ। ਹੁਣ ਆਪਾਂ ਜਿੱਥੇ ਜੀਰੀ ਬਚੀ ਨਹੀਂ ਉੱਥੇ ਤਾਂ ਚਲੋ ਕੀ ਹੋਣਾ, ਹੁਣ ਜਿੱਥੇ ਜੀਰੀ ਬਚੀਆਂ ਹੋਈਆਂ ਨੇ ਉਹ ਤਾਂ ਦੀ ਹੁਣ ਵਢਾਈ ਹੋਣੀ ਆ, ਉੱਥੇ ਆਪਾਂ ਹੁਣ ਸੜਕਾਂ ਤੇ ਦੇਖਾਂਗੇ ਕੀ ਉਹ ਦੁਰਗਤੀ ਕੀਤੀ ਜਾਂਦੀ ਹੈ ਰੁੱਖਾਂ ਦੀ। ਦੇਖੋ ਕਿਵੇਂ ਵਿਚਾਰੇ ਜਲਣਗੇ ਹੁਣ। ਚੰਗੇ ਭਲੇ ਖੜੇ ਰੁੱਖ ਜਿਹੜੇ ਇੱਕ ਦਿਨ ਪਹਿਲਾਂ ਪੂਰਾ ਝੂਮਦੇ ਹੁੰਦੇ ਨੇ ਤੇ ਸਵੇਰੇ ਉੱਥੇ ਸਾਰੇ ਉਹ ਰਾਖ ਬਣੇ ਪਏ ਹੁੰਦੇ ਨੇ। ਤਾਂ ਆਪਾਂ ਇਹਨਾਂ ਗੱਲਾਂ ਤੋਂ ਗੁਰੇਜ਼ ਕਰਨਾ। ਮੈਂ ਸ਼ਬਦ ਦਿੱਤਾ ਸੀ ਜੀ ਝਿੜੀ, ਕਿ ਝਿੜੀ ਦਾ ਕੀ ਅਰਥ ਹੈ? ਝਿੜੀ ਹੁੰਦੀ ਹੈ ਕਾਫੀ ਸਾਰੇ ਰੁੱਖ ਇਕੱਠੇ ਹੋਣ ਲੱਗੇ ਹੋਏ ਜਿੱਥੇ, ਉਹਨੂੰ ਝਿੜੀ ਕਹਿੰਦੇ ਨੇ। ਠੀਕ ਹੈ ਜੀ। ਉੱਥੇ ਫਿਰ ਛਾਂ ਵੀ ਹੁੰਦੀ ਹੈ, ਠੰਡ ਵੀ ਹੁੰਦੀ ਹੈ। ਕਈ ਇਲਾਕਿਆਂ ਦੇ ਵਿੱਚ, ਹੁਣ ਚੰਡੀਗੜ੍ਹ ਚਲੇ ਜਾਓ ਆਪਾਂ, ਚੰਡੀਗੜ੍ਹ ਦੀਆਂ ਸੜਕਾਂ ਤੇ ਆਪਾਂ ਜਾਂਦੇ ਹੋਈਏ ਤਾਂ ਉਨੀ ਗਰਮੀ ਨਹੀਂ ਮਹਿਸੂਸ ਹੁੰਦੀ ਹੈਗੀ। ਕਾਰਨ ਉੱਥੇ ਕਾਨੂੰਨ ਹੈ, ਰੁੱਖ ਨਹੀਂ ਵੱਢ ਸਕਦੇ। ਠੀਕ ਹੈ ਜੀ, ਸਾਫ਼ ਸਫਾਈ ਹੈ, ਤਾਂ ਉਹ ਠੰਡਕ ਰਹਿੰਦੀ ਹੈ ਰੁੱਖਾਂ ਦੇ ਨਾਲ ਉੱਥੇ। ਹੁਣ ਵੀ ਆਪਾਂ ਸੁਧਰ ਜਾਈਏ, ਜੇ ਹਾਲੇ ਵੀ ਕੁਛ ਨਹੀਂ ਵਿਗੜਿਆ ਹੈਗਾ, ਤਾਂ ਆਪਾਂ ਨੂੰ ਇਹ ਉਪਰਾਲੇ ਕਰਨੇ ਨੇ। ਹੁਣ ਰੁੱਖ ਲੱਗੇ ਬਹੁਤ ਨੇ, ਹੁਣ ਆਪਾਂ ਨੂੰ ਕੁਝ ਤਾਂ ਚਲੋ ਹੜ੍ਹ ਨੇ ਮਾਰਤੇ, ਪਰ ਹੁਣ ਕੋਸ਼ਿਸ਼ ਕਰਿਓ ਕਿ ਜੀਰੀ ਵੱਢਣੀ ਹੈ ਜਦ ਆਪਾਂ ਉਹ ਆਪਾਂ ਅੱਗ ਨਾ ਲਾਈਏ ਉੱਥੋਂ, ਰੁੱਖ ਨਾ ਜਲਣ ਉਹ। ਠੀਕ ਹੈ ਜੀ। ਜੇ ਕਿਤੇ ਮਜਬੂਰੀ ਵੀ ਹੈ ਲਾਉਣੀ ਆ ਅੱਗ, ਕਿਤੇ ਢੇਰੀ ਲਾ ਕੇ ਲਾ ਦਿਓ ਉੱਥੇ, ਰੁੱਖਾਂ ਦੇ ਕੋਲੋਂ ਚੱਕ ਦਿਓ ਪਰਾਲੀ। ਹੱਲ ਤਾਂ ਹੈਗਾ, ਇਹ ਤਾਂ ਨਹੀਂ ਹੈ ਵੀ ਹੱਲ ਹੈ ਨਹੀਂ। ਇੱਕ ਤਾਂ ਉਹ ਕੰਮ ਤਾਂ ਹੁੰਦਾ ਵੀ ਉਹਦਾ ਕੋਈ ਹੱਲ ਹੀ ਨਹੀਂ ਹੈ। ਰੁੱਖਾਂ ਦੇ ਕੋਲੋਂ ਪਰਾਲੀ ਇਕੱਠੀ ਕਰ ਦੋ, ਜੇ ਅੱਗ ਲਾਉਣੀ ਆ, ਉਹ ਤਾਂ ਬਚ ਜਾਣ ਵਿਚਾਰੇ, ਨਾ ਜਲਣ। ਲਾਈਕ ਕਰ ਦਿਓ ਜੀ ਜਿਹੜੇ ਨਾਲ ਜੁੜੇ ਹੋ। ਤੇ ਦਰਿਆ ਨੇ ਜਿਹੜੇ ਉਹ ਆਪਣਾ ਰੁੱਖ ਬਦਲ ਲੈਂਦੇ ਨੇ। ਹੁਣ ਜਿੱਥੇ ਪੰਜ ਪੰਜ ਫੁੱਟ ਰੇਤਾ ਚੜ ਗਿਆ ਦਰਿਆ ਦੇ ਵਿੱਚ, ਹਨਾ, ਦਰਿਆ ਦੀ ਜਗ੍ਹਾ ਸੀ ਉਹ, ਤੇ ਹੁਣ ਉਹਨੇ ਦਰਿਆ ਨੇ ਫਿਰ ਵਗਣਾ ਤਾਂ ਹੈ ਹੀ ਆ, ਉਹ ਆਪਣਾ ਜਗ੍ਹਾ ਚੇਂਜ ਕਰ ਲੂਗਾ, ਰੁੱਖ ਬਦਲ ਲੈਂਦੇ ਨੇ। ਤੇ ਭੁਚਾਲ ਆਉਂਦੇ ਨੇ। ਤੇ ਇੱਕ ਜਵਾਲਾਮੁਖੀ ਵੀ ਹੈ ਜਿਹੜਾ ਉਹ ਬਹੁਤ ਜ਼ਿਆਦਾ ਚੇਂਜ ਕਰਦਾ। ਜਵਾਲਾਮੁਖੀ ਕੀ ਹੁੰਦਾ, ਦੱਸਿਓ ਜੀ ਜਿਹਨੂੰ ਪਤਾ। ਇੱਕ ਮੌਸਮੀ ਬਦਲਾਅ ਹੁੰਦੇ ਨੇ, ਇੱਕ ਜਿਹੜੀ ਹੁਣ ਬਰਫ਼ ਪਿਘਲਦੀ ਹੈ, ਬਰਫ਼ ਬਰਫ਼ ਪਿਘਲ ਕੇ ਉਹ ਪਾਣੀ ਹੈ ਜਿਹੜਾ ਉਹ ਕਿੱਥੇ ਨੂੰ ਜਾਣਾ? ਉਹ ਨਹਿਰਾਂ, ਨਾਲਿਆਂ, ਸਮੁੰਦਰਾਂ, ਝੀਲਾਂ ਦੇ ਵਿੱਚ ਹੀ ਜਾਣਾ। ਮਨੁੱਖੀ ਗਤੀਵਿਧੀਆਂ ਦੇ ਵਿੱਚ ਆਪਾਂ ਕੀ ਕਰਦੇ ਹਾਂ? ਕਿਤੇ ਬੰਨ ਬਣਾ ਤਾ, ਪਾਣੀ ਦਾ ਵਹਾਅ ਆਪਾਂ ਹੋਰ ਪਾਸੇ ਨੂੰ ਕਰਨ ਦੀ ਕੋਸ਼ਿਸ਼ ਕੀਤੀ, ਜਾਂ ਜਿੱਥੇ ਨੂੰ ਪਾਣੀ ਦਾ ਵਹਾਅ ਸੀਗਾ ਉੱਥੇ ਆਪਾਂ ਫਸਲ ਬੀਜ ਲਈ, ਉਹਨੂੰ ਆਪਾਂ ਜ਼ਮੀਨ ਦੇ ਵਿੱਚ ਰਲਾ ਲਿਆ, ਤੇ ਉਹ ਪਾਣੀ ਨੇ ਤਾਂ ਆਉਣਾ ਹੀ ਹੈ, ਫਿਰ ਉਹ ਫਸਲ ਦਾ ਨੁਕਸਾਨ ਕਰੇਗਾ ਹੀ। ਠੀਕ ਹੈ ਜੀ। ਜਾਂ ਫਿਰ ਉਹ ਹੋਰ ਪਾਸੇ ਨੂੰ ਰਸਤਾ ਬਣਾਏਗਾ। ਤੇ ਆਪਣੀਆਂ ਮਨੁੱਖੀ ਗਤੀਵਿਧੀਆਂ ਨੇ ਜਿਹੜੀਆਂ ਆਪਾਂ ਤੇਈ ਦੇ ਵਿੱਚ ਜਿਹੜਾ ਇੱਧਰ ਖਰੜ ਇਲਾਕੇ ਦੇ ਵਿੱਚ ਹੜ੍ਹ ਆਇਆ ਸੀਗਾ ਜ਼ਿਆਦਾ, ਉਹ ਕਿੱਥੇ, ਉਹ ਕਿਉਂ ਪਾਣੀ ਦੇ ਰਸਤਿਆਂ ਦੇ ਉੱਤੇ ਆਪਾਂ ਬਿਲਡਿੰਗਾਂ ਬਣਾ ਲਈਆਂ ਬੜੀਆਂ ਬੜੀਆਂ।